ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ ਨੇਕਲੰਕ ਧੁਰਮਾ ਕਲਕੀ ਅਵਤਾਰ ਚੌਵੀਸਾ ਦੇ ਚਰਨਾਂ ਵਿੱਚ ਸਾਡੇ ਵੀਰ ਜਸਵੀਰ ਸਿੰਘ ਦੇ ਗ੍ਰਹਿ ਜੀਰਾ ਵਿਖੇ ਸੁਸ਼ੋਭਿਤ ਹੋ। ਜਿਸ ਤਰ੍ਹਾਂ ਪਿਛਲੇ ਚੌਂ ਯੁੱਗਾਂ ਦੇ ਤੇਈ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਸਾਹਿਬਾਨ ਮਾਤਲੋਕ ਵਿੱਚ ਆਏ, ਸਭ ਸਾਰਿਆਂ ਨੇ ਆਪਣੇ ਆਪਣੇ ਧਰਮ ਗ੍ਰੰਥਾਂ ਵਿੱਚ ਇਹ ਅੰਕਿਤ ਕਰਵਾ ਦਿੱਤਾ ਕਿ ਕਲਯੁਗ ਦੇ ਅਖੀਰ ਤੇ ਨੇਕਲੰਕ ਕਲਕੀ ਅਵਤਾਰ, ਚੌਵੀਵਾਂ ਅਵਤਾਰ, ਰਾਮਾਂ ਦਾ ਰਾਮ, ਕਾਨ੍ਹਾਂ ਦਾ ਕਾਨ, ਮਹਾਤਮਾ ਬੁੱਧਾ, ਮੈਤਰੀ ਬੁੱਧਾ ਮਾਤ ਲੋਕ ਵਿੱਚ ਆਵੇਗਾ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਗੁਰ ਅਵਤਾਰ ਪੈਗੰਬਰਾਂ ਦੀਆਂ ਪੇਸ਼ੀਨ ਗੋਈਆਂ ਨੂੰ ਸੱਚ ਕਰਨ ਲਈ ਆਪਣਾ ਮਾਤ ਲੋਕ ਵਿੱਚ ਅਵਤਰੀਕਰਨ ਕੀਤਾ ਤੇ ਦੁਨੀਆ ਵਾਲਿਆਂ ਨੂੰ ਦੱਸਿਆ ਕਿ ਮੈਂ ਭਗਵਾਨ ਮਾਤ ਲੋਕ ਵਿੱਚ ਆ ਗਿਆ ਹਾਂ, ਮੈਂ ਹੀ ਚੌਵੀਆਂ ਅਵਤਾਰ ਹਾਂ, ਮੈਂ ਹੀ ਨੇਕਲੰਕ ਕਲਕੀ ਅਵਤਾਰ ਹਾਂ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਹਰ ਬਾਣੀ ਵਿੱਚ ਵੀ ਇਸ ਬਾਰੇ ਆਪਣਾ ਪ੍ਰਗਟਾਵਾ ਕੀਤਾ ਹੈ ਕਿ ਹਰ ਬਾਣੀ 'ਚ ਉਹਨਾਂ ਦੀਆਂ ਗੁਰੂ ਅਵਤਾਰ ਪੈਗੰਬਰਾਂ ਦੀਆਂ ਪੇਸ਼ੀਨ ਗੋਈਆਂ ਨੂੰ ਪਾਤਸ਼ਾਹ ਨੇ ਅੰਕਿਤ ਕਰਵਾਇਆ ਹੈ ਕਿ ਸਭ ਨੇ ਕਿਹਾ, ਜਿੰਨੇ ਗੁਰ ਅਵਤਾਰ ਪੈਗੰਬਰ ਆਏ, ਪਾਤਸ਼ਾਹ ਕਹਿੰਦੇ ਸਭ ਨੇ ਕਿਹਾ ਆਵੇ ਦੁਬਾਰਾ ਜੋਤੀ ਜਾਤਾ ਨੂਰ ਇਲਾਹੀਆ, ਜੋਤੀ ਜਾਤਾ ਨੂਰ ਇਲਾਹੀਆ, ਇਮਾਮ ਇਮਾਮਾ ਹੋਵੇ ਜਹਰਾ, ਜਹਰ ਜ਼ਹੂਰ ਕਰੇ ਰੁਸ਼ਨਾਈਆ। ਆਪਣਾ ਪ੍ਰਗਟਾਵਾ ਆਪ ਕਰੇਗਾ।
ਜਿਸ ਨੂੰ ਜਿਸ ਨੂੰ ਸਭ ਨੇ ਕਿਹਾ ਚੌਵੀਆਂ ਅਵਤਾਰਾ, ਜਿਸ ਨੂੰ ਸਭ ਨੇ ਕਿਹਾ ਚੌਵੀਆਂ ਅਵਤਾਰਾ, ਜਗਦੀਸ਼ਾ ਇੱਕ ਅਖਵਾਈਆ, ਕਲ ਕਲਕੀ ਪਾਵੇ ਸਾਰਾ, ਮਹਾਸਾਰਥੀ ਵੇਸ ਵਟਾਈਆ। ਉਹੀ ਕਲ ਕਲਕੀ ਅਵਤਾਰ ਹੋਵੇਗਾ, ਉਹੀ ਨਿਹਕਲੰਕ ਹੋਵੇਗਾ, ਉਹੀ ਚੌਵੀਆਂ ਅਵਤਾਰ ਹੋਵੇਗਾ, ਉਹੀ ਆਪਣੇ ਸ਼ਬਦ ਦੀ ਡੰਕ ਵਜਾਵੇਗਾ। ਅੱਗੇ ਕੀ ਪਾਤਸ਼ਾਹ ਦੱਸਦੇ ਹਨ ਕਿ ਇਹ ਜੋ ਗੁਰੂ ਅਵਤਾਰ ਪੈਗੰਬਰ ਲਿਖਾ ਕੇ ਗਏ ਸੰਖੇਪ ਵਿੱਚ ਕੀ, ਸੰਭਲ ਹੋਵੇ ਉਸ ਦਾ ਦੁਆਰਾ, ਵੇਦ ਵਿਆਸਾ ਗਿਆ ਸੁਣਾਈਆ। ਵੇਦ ਵਿਆਸ ਨੇ ਅਠਾਰਾਂ ਪੁਰਾਣ ਲਿਖੇ। ਵੇਦ ਵਿਆਸ ਨੇ ਭਵਿੱਖਤ ਪੁਰਾਣ ਵਿੱਚ ਨੌ ਹਜ਼ਾਰ ਸ਼ਲੋਕ ਲਿਖ ਦਿੱਤੇ ਕਿ ਕਲਯੁਗ ਦੇ ਅਖੀਰ ਤੇ ਮੇਰਾ ਬ੍ਰਹਮਣ ਗੋਡ ਕਲ ਕਲਕੀ ਅਵਤਾਰ ਆਵੇਗਾ ਤੇ ਸੰਭਲ ਵਿੱਚ ਪ੍ਰਗਟ ਹੋਵੇਗਾ। ਤੇ ਇਸੇ ਤਰ੍ਹਾਂ ਈਸਾ ਨੇ ਬਾਈਬਲ ਵਿੱਚ ਆਪਣਾ ਭੇਦ ਖੋਲ ਦਿੱਤਾ ਕਿ ਮੇਰਾ ਅੱਬਾ ਅਸਮਾਨੀ ਅੱਬਾ ਅਸਮਾਨ ਤੋਂ ਉਤਰੇਗਾ, ਚਿੱਟੇ ਘੋੜੇ ਤੇ ਸਵਾਰ ਹੋਏਗਾ। ਇਸੇ ਤਰ੍ਹਾਂ ਮੁਹੰਮਦ ਕਹਿ ਕੇ ਗਿਆ ਆਪਣੇ ਚਾਰ ਯਾਰਾਂ ਨੂੰ ਕਿ ਮੇਰਾ ਇਮਾਮ ਮਹਿਦੀ ਇਮਾਮਾਂ ਦਾ ਇਮਾਮ ਸਦੀ ਚੌਦ੍ਹਵੀਂ ਦੇ ਅਖੀਰ ਤੇ ਆਵੇਗਾ, ਕਿਆਮਤ ਆਵੇਗੀ। ਤੇ ਨਾਨਕ ਨਿਰਗੁਣ ਧਾਰ ਨੇ ਸਾਰਾ ਹੀ ਭੇਦ ਖੋਲ ਦਿੱਤਾ ਕਿ ਨਿਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ। ਗੋਬਿੰਦ ਪਾਤਸ਼ਾਹ ਨੇ ਭੇਦ ਆਪਣਾ ਦਸ ਗ੍ਰੰਥ ਭਰ ਕੇ ਰੱਖ ਦਿੱਤਾ। ਭਲ ਭਾਗ ਪਿਆ ਸੰਭਲ ਕੇ ਹਰ ਜੂ ਹਰਮੰਦਰ ਆਵੇਂਗੇ, ਪਾਪ ਸਮੂਹ ਵਿਨਾਸ਼ਨ ਕੋ ਕਲ ਕਲਕੀ ਧਰਮ ਚਲਾਵੇਂਗੇ, ਭਵ ਪਾਰ ਅਪਾਰ ਨਿਵਾਰਨ ਕੋ ਕਲ ਕਲਕੀ ਅਵਤਾਰ ਕਹਾਵੇਂਗੇ, ਭਲ ਭਾਗ ਪਿਆ ਸੰਭਲ ਕੇ ਹਰ ਜੂ ਹਰਮੰਦਰ ਆਵੇਂਗੇ। ਇਹ ਸਾਰੇ ਭੇਦ ਜੋ ਸਾਰੇ ਗੁਰੂ ਅਵਤਾਰ ਪੈਗੰਬਰਾਂ ਨੇ ਖੋਲੇ ਹਨ, ਉਹ ਸਾਹਿਬ ਮਾਤ ਲੋਕ ਵਿੱਚ ਪ੍ਰਗਟ ਹੋ ਕੇ ਉਸਨੇ ਇਹ ਸਾਰੇ ਭੇਦ ਆਪਣੇ ਦੁਨੀਆ ਵਾਲਿਆਂ ਨੂੰ ਦੱਸੇ ਤੇ ਆਪਣੇ ਸ਼ਬਦ ਦੀ ਡੰਕ ਵਜਾਈ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤਿੰਨ ਪੰਨੇ ਤੇ ਭੱਟਾਂ ਦੇ ਸਵਈਏ ਵਿੱਚ ਦਰਜ ਹੈ ਦਰਜ ਹੈ ਨਿਹਕਲੰਕ ਵੱਜੀ ਡੰਕ। ਨਿਹਕਲੰਕ ਨੇ ਆਪਣੇ ਸ਼ਬਦ ਦੀ ਡੰਕ ਵਜਾ ਦਿੱਤੀ, ਦੁਨੀਆ ਵਾਲਿਆਂ ਨੂੰ ਦੱਸ ਦਿੱਤਾ ਕਿ ਮੈਂ ਭਗਵਾਨ ਮਾਤ ਰੂਪ ਵਿੱਚ ਆ ਗਿਆ ਹਾਂ। ਤੇ ਸਾਹਿਬ ਸੱਚੇ ਪਾਤਸ਼ਾਹ ਦੀ ਵਡਿਆਈ ਹਰ ਬਾਣੀ ਕਿਵੇਂ ਕਰਦੀ ਹੈ, ਇਹ ਧਿਆਨ ਨਾਲ ਸੁਣਨਾ। ਪਾਤਸ਼ਾਹ ਦੇ ਪ੍ਰਗਟ ਹੋਣ ਬਾਰੇ ਬਾਈ ਨੰਬਰ ਗ੍ਰੰਥ ਇਸ ਤਰ੍ਹਾਂ ਅੰਕਿਤ ਕਰਵਾਇਆ ਹੈ। ਇੱਕੋ ਮੰਦਰ ਇੱਕੋ ਮਕਾਨ, ਇੱਕੋ ਨੂਰ ਸ਼੍ਰੀ ਭਗਵਾਨ, ਇੱਕੋ ਜੋਤ ਸ਼ਾਹ ਸੁਲਤਾਨ, ਇੱਕੋ ਦਿਸੇ ਰੰਕ ਰਜਾਨ, ਦੂਜਾ ਨਜ਼ਰ ਕੋਇ ਨਾ ਆਈਆ। ਇਹੀ ਸ਼ਹਿਨਸ਼ਾਹ ਹੈ, ਇਹੀ ਰੰਕ ਰਜਾਨ ਹੈ, ਦੂਜਾ ਕੋਈ ਨਜ਼ਰ ਨਹੀਂ ਆਇਆ।
ਜਿਸ ਦੀ ਜਿਸ ਦੀ ਸਿਫਤ ਕਰਨ ਚਾਰ ਵੇਦ ਅਠਾਰਾਂ ਪੁਰਾਣ, ਸ਼ਾਸਤਰ ਢੋਲੇ ਗੀਤ ਗਾਨ, ਗੀਤਾ ਮਹਿਮਾ ਕਰੇ ਮਹਾਨ, ਸਿਫਤਾਂ ਨਾਲ ਭਰੀ ਅੰਜੀਲ ਕੁਰਾਨ, ਗੁਰੂ ਗ੍ਰੰਥ ਉਸੇ ਦੀ ਦਏ ਸਫਾਈਆ। ਇਹ ਜੋ ਤੁਹਾਨੂੰ ਤੁਹਾਡੇ ਨਾਲ ਸਾਂਝਾ ਕੀਤਾ ਹੈ ਕਿ ਸਿਫਤਾਂ ਨਾਲ ਅੰਜੀਲ ਕੁਰਾਨ ਗੀਤਾ ਗਿਆਨ ਭਰੀ ਪਈ ਹੈ ਤੇ ਗੁਰੂ ਗ੍ਰੰਥ ਸਾਹਿਬ ਵੀ ਇਸੇ ਦੀ ਗਵਾਹੀ ਦਿੰਦੇ ਹਨ ਕਿ ਨਿਹਕਲੰਕ ਨੇ ਮਾਤ ਲੋਕ ਵਿੱਚ ਪ੍ਰਗਟ ਹੋ ਕੇ ਆਪਣੇ ਸ਼ਬਦ ਦੀ ਡੰਕ ਵਜਾਉਣੀ ਹੈ। ਜਿਹੜਾ ਜਿਹੜਾ ਮਾਲਕ ਕੁੱਲ ਜਹਾਨ, ਜਿਹੜਾ ਮਾਲਕ ਕੁੱਲ ਜਹਾਨ, ਲੇਖ ਚ ਲੱਖ ਚੁਰਾਸੀ ਦੇਵੇ ਦਾਨ, ਵਿਸ਼ਨ ਵਰਮਾ ਸੇਵ ਕਮਾਨ। ਵਿਸ਼ਨ ਵਰਮਾ ਸ਼ਿਵ ਉਹਦੇ ਚੇਲੇ। ਕਿ ਇਸੇ ਲਈ ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਲਿਖਾ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਉਹ ਵੇਖੇ ਇਹਨਾਂ ਨਜ਼ਰ ਨਾ ਆਵੇ। ਜੇ ਵਿਸ਼ਨ ਵਰਮਾ ਸ਼ਿਵ ਨੇ ਉਹਨਾਂ ਨੂੰ ਉਹ ਨਜ਼ਰ ਨਹੀਂ ਆਉਂਦਾ, ਪਰ ਉਹ ਵੇਖਦਾ ਹੈ। ਇਹਨਾਂ ਨੂੰ ਕਾਰਜ ਸੌਂਪੇ ਹਨ, ਉਹ ਭਗਵਾਨ ਨਹੀਂ। ਜਿਹੜਾ ਮਾਲਕ ਕੁੱਲ ਜਹਾਨ, ਲੱਖ ਚੁਰਾਸੀ ਦੇਵੇ ਦਾਨ, ਵਿਸ਼ਨੂੰ ਵਰਮਾ ਸੇਵ ਕਮਾਨ, ਸੂਰਿਆ ਚੰਦ ਚਮਕਣ ਭਾਨ, ਧਰਨੀ ਧਰਤ ਧਵਲ ਚਰਨ ਧੂੜੀ ਮੰਗੇ ਦਾਨ, ਜਲ ਥਲ ਮਹੀਅਲ ਰਾਤ ਕਾਣ, ਬਿਨ ਅੱਖਾਂ ਅੱਖ ਉਠਾਈਆ। ਜਲ ਥਲ ਮਹੀਅਲ ਉਹਦਾ ਰਾਹ ਤੱਕਦੇ ਨੇ। ਸਭ ਨੂੰ ਪਤਾ ਸੀ ਕਿ ਕਲਯੁਗ ਦੇ ਅਖੀਰ ਤੇ ਆਵੇਗਾ ਤੇ ਤੁਹਾਡੇ ਤੇ ਕਿਰਪਾ ਕਰ ਦਿੱਤੀ। ਸਾਰੇ ਸਾਡੇ ਮੇਰੇ ਵੀਰਾਂ ਤੇ ਭੈਣਾਂ ਤੇ ਉਸ ਪ੍ਰਭੂ ਨੇ ਆਪਣੇ ਦਰਸ਼ ਦਿਖਾ ਦਿੱਤਾ ਮਾਤ ਲੋਕ ਵਿੱਚ ਆ ਕੇ, ਤੁਹਾਨੂੰ ਦੱਸ ਦਿੱਤਾ ਮੈਂ ਭਗਵਾਨ ਆ ਗਿਆ। ਪਰ ਫੇਰ ਵੀ ਅਸੀਂ ਸੋਚਦੇ ਰਹਿ ਗਏ ਕਿ ਇਹ ਗੱਲ ਠੀਕ ਹੈ ਕਿ ਨਹੀਂ। ਹਰ ਬਾਣੀ 'ਚ ਮੋਹਰਾਂ ਲਗਾ ਦਿੱਤੀਆਂ ਕਿ ਮੈਂ ਹੀ ਭਗਵਾਨ ਹਾਂ, ਮੇਰੇ ਬਿਨਾਂ ਕੋਈ ਨਹੀਂ, ਇਸ ਤੋਂ ਪਰੇ ਹੋਰ ਨਹੀਂ ਭਗਵਾਨ। ਭਾਗਾਂ ਵਾਲਿਓ ਭਾਗ ਨਾ ਕੋਈ ਜਣਾਈਆ। ਤੁਹਾਡੇ ਭਾਗ ਤੁਹਾਡੇ ਲੇਖ ਦੱਸਣ ਵਾਲਾ ਹੋਰ ਕੋਈ ਨਹੀਂ। ਪਾਤਸ਼ਾਹ ਨੇ ਲਿਖਾ ਦਿੱਤਾ ਪਹਿਲੀ ਫੱਗਣ ਸ਼ਹਿਨਸ਼ਾਹੀ ਸੰਮਤ ਇੱਕ ਨੂੰ, ਵਿਸ਼ਨ ਵਰਮਾ ਸੇਵ ਕਮਾਨ, ਸੂਰਿਆ ਚੰਦ ਚਮਕਣ ਭਾਨ, ਧਰਨੀ ਧਰਤ ਧਵਲ ਚਰਨ ਧੂੜੀ ਮੰਗੇ ਦਾਨ, ਜਲ ਥਲ ਮਹੀਅਲ ਰਾਤ ਕਾਨ, ਬਿਨ ਅੱਖਾਂ ਅੱਖ ਉਠਾਈਆ। ਆਤਮਾ ਸਖੀ ਇਸੇ ਦਾ ਰਾਹ ਤੱਕੇ। ਆਤਮਾ ਵੀ ਰਾਹ ਤੱਕਦੀ ਹੈ। ਆਤਮਾ ਸਖੀ ਇਸੇ ਦਾ ਰਾਹ ਤੱਕੇ। ਜੇ ਇਸ ਨੂੰ ਕਾਨ ਕਾਨ ਦੇ ਰੂਪ ਚ ਮੰਨੀਏ, ਕਾਨਾਂ ਦਾ ਕਾਨ, ਤੇ ਸਾਡੀ ਆਤਮਾ ਉਹਦੀ ਸਖੀ ਬਣ ਗਈ, ਜਿਸ ਤਰ੍ਹਾਂ ਕ੍ਰਿਸ਼ਨ ਨੇ ਸਖੀਆਂ ਨੂੰ ਸੋ ਕਨ੍ਹਈਆ ਨਈਆ ਰਾਮ ਵਾਲੀ ਦੇ ਚੜਾਈਆ। ਅਸੀਂ ਇਸੇ ਦਾ ਅੱਜ ਉਸ ਪੂਰਨ ਪਰਮੇਸ਼ਵਰ ਦਾ, ਜਿਸ ਦਾ ਇਹ ਸਿਫਤ ਸਲਾਹ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਹਰ ਬਾਣੀ 'ਚ ਲਿਖਾਈ ਤੇ ਆਪਣਾ ਪ੍ਰਗਟਾਵਾ ਆਪ ਕੀਤਾ, ਉਸ ਦਾ ਹੀ ਸਤਸੰਗ ਕਰ ਰਹੇ ਹਾਂ। ਜਿਸ ਤਰ੍ਹਾਂ ਕੱਲ੍ਹ ਤੁਹਾਡੇ ਨਾਲ ਗੱਲ ਕਰਦੇ ਸੀ ਉੱਥੇ ਸ਼ਰੀਫਗੜ੍ਹ, ਤੇ ਗੋਬਿੰਦ ਪਾਤਸ਼ਾਹ ਨੇ ਸਾਰਾ ਖੇਡ, ਇਸ ਨੂੰ ਧਿਆਨ ਨਾਲ ਸਮਝ ਲਓ, ਗੋਬਿੰਦ ਪਾਤਸ਼ਾਹ ਨੇ ਆਪਣੇ ਜੀਵਨ ਦਾ ਦਸਵੇਂ ਜਾਮੇ ਦਾ ਸਾਰਾ ਖੇਡ ਪੁਰਖ ਅਕਾਲ ਨੂੰ ਮਾਤ ਲੋਕ ਵਿੱਚ ਲਿਆਉਣ ਲਈ ਕੀਤਾ, ਕਿਉਂਕਿ ਉਸਨੇ ਆਪਣੇ ਪਿਤਾ ਨੂੰ ਸ਼ਹੀਦ ਕਰਵਾ ਦਿੱਤਾ, ਆਪਣੇ ਸਾਹਿਬਜ਼ਾਦੇ ਸਾਰੇ ਚਾਰ ਦੇ ਚਾਰ ਸ਼ਹੀਦ ਕਰਵਾ ਦਿੱਤੇ, ਮਾਤਾ ਵੀ ਸ਼ਹੀਦ ਕਰਵਾ ਦਿੱਤੀ, ਆਪ ਵੀ ਆਪਣਾ ਸਭ ਕੁਝ ਛੱਡ ਕੇ ਨੰਦੇੜ ਸਾਹਿਬ ਸਿੱਖਾਂ ਤੋਂ ਓਹਲਾ ਕਰ ਗਏ ਤੇ ਕਹਿ ਗਏ, ਢਈਏ ਤੋਂ ਬਾਅਦ ਮੈਂ ਤੇ ਮੇਰਾ ਪੁਰਖ ਅਕਾਲ ਆਵੇਗਾ। ਜੇ ਤੁਸੀਂ ਹਜ਼ੂਰ ਸਾਹਿਬ ਜਾਓ, ਉੱਥੇ ਤੁਹਾਨੂੰ ਕਹਿਣਗੇ ਕਿ ਗੋਬਿੰਦ ਪਾਤਸ਼ਾਹ ਕਹਿ ਕੇ ਗਏ ਸੀ ਅਸੀਂ ਢਈਏ ਤੋਂ ਬਾਅਦ ਆਵਾਂਗੇ। ਪਾਤਸ਼ਾਹ ਨੇ ਚੌਦਾਂ ਨੰਬਰ ਗ੍ਰੰਥ 'ਚ ਬਾਣੀ ਲਿਖਾਈ, ਵਿਸਾਖ ਪਹਿਲੀ ਵਿਸਾਖ ਵੀਹ ਸੌ ਵੀਹ ਵਿਕਰਮੀ ਨੂੰ। ਉੱਥੇ ਪਾਤਸ਼ਾਹ ਨੇ ਦੋ ਛੇ ਚਾਰ ਦੋ ਛੇ ਚਾਰ ਬਾਰ-ਬਾਰ ਕਿਹਾ ਹੈ। ਉਹ ਦੋ ਦੋ ਛੇ ਚਾਰ ਕੀ ਹੋਇਆ? ਨਿਰਗੁਣ ਸਰਗੁਣ ਦੋ ਛੇ ਤੇ ਚਾਰ, ਉਹਨੇ ਕਿਹਾ ਦੋ ਸੌ ਚੌਂਹਠ, ਤਾਂ ਸਤਾਰਾਂ ਸੌ ਛਪੰਜਾ ਵਿਕਰਮੀ ਨੂੰ ਗੋਬਿੰਦ ਨੇ ਖਾਲਸਾ ਸਾਜਿਆ, ਉਸ ਤੇ ਦੋ ਸੌ ਚੌਂਹਠ ਐਡ ਕਰ ਦਿਓ, ਦੋ ਹਜ਼ਾਰ ਵਿਕਰਮੀ ਬਣ ਗਈ, ਵੀਹ ਸੌ ਵੀਹ ਵਿਕਰਮੀ ਬਣ ਗਈ। ਦੋ ਸੌ ਚੌਂਹਠ ਸਤਾਰਾਂ ਸੌ ਛਪੰਜਾ ਐਡ ਕਰਕੇ ਵੇਖੋ, ਵੀਹ ਸੌ ਵੀਹ ਵਿਕਰਮੀ। ਇਸ ਲਈ ਪਾਤਸ਼ਾਹ ਨੇ ਕਿਹਾ ਦੋ ਸੌ ਚੌਂਹਠ ਸਾਲ ਹੋ ਗਏ ਤੇ ਮੈਂ ਅੱਜ ਮਾਤ ਲੋਕ ਵਿੱਚ ਖੇਡ ਕਰ ਰਿਹਾ ਹਾਂ। ਇਸੇ ਤਰ੍ਹਾਂ ਸੱਚਖੰਡ ਹਜ਼ੂਰ ਸਾਹਿਬ ਵਾਲਿਆਂ ਨੂੰ ਕਹਿ ਦਿੱਤਾ ਕਿ ਦੋ ਸੌ ਪੈਂਹਠ ਸਾਲ ਜਿਸੀ ਕਰਦੇ ਰਹੇ ਭਾਲ, ਸੋ ਗੋਬਿੰਦ ਆਇਆ ਸੱਚਾ ਮਾਹੀਆ। ਜਿਸ ਦੇ ਸ਼ਸਤਰਾਂ ਦੀ ਘਾਲਣਾ ਘਾਲ ਦਿਓ, ਸੋ ਬੈਠਾ ਆਪਣੇ ਸੀਸ ਤਾਜ ਟਿਕਾਈਆ। ਜਿਸ ਦੀ ਘਾਲਣਾ ਰਹੇ ਘਾਲ, ਸੋ ਬੈਠਾ ਸੀਸ ਤਾਜ ਟਿਕਾਈਆ। ਇਸ ਤੋਂ ਵੱਡੇ ਹੋਰ ਪ੍ਰਭ ਕਿਸ ਤਰ੍ਹਾਂ ਤੁਹਾਨੂੰ ਸਪਸ਼ਟ ਕਰਨ ਕਿ ਮੈਂ ਤਾਜਾਂ ਵਾਲਾ, ਮੈਂ ਹੀ ਉਹ ਹਾਂ, ਮੈਂ ਹੀ ਗੋਬਿੰਦ ਤੇ ਪੁਰਖ ਅਕਾਲ ਦੋਨੇ ਇਕੱਠੇ ਮਾਤ ਲੋਕ ਵਿੱਚ ਆਏ ਹਨ। ਜਦੋਂ ਗੋਬਿੰਦ ਪਾਤਸ਼ਾਹ ਮਾਛੀਵਾੜੇ ਪੁਰਖ ਅਕਾਲ ਨੂੰ ਵਾਜਾਂ ਮਾਰ ਰਹੇ ਹਨ, ਸਭ ਕੁਝ ਵਾਰ ਦਿੱਤਾ ਹੈ ਕਿ ਆ ਜਾ, ਜੇ ਤੂੰ ਨਾ ਆਇਆ ਤੇ ਮੈਂ ਤੈਨੂੰ ਆਪਣਾ ਪਿਤਾ ਨਹੀਂ ਸਮਝਾਂਗਾ। ਤੇ ਅਕਾਲ ਪੁਰਖ ਆ ਗਏ। ਅਕਾਲ ਪੁਰਖ ਨੇ ਆ ਕੇ ਗੋਬਿੰਦ ਪਾਤਸ਼ਾਹ ਨੂੰ ਹਾਲ ਸਾਰਾ ਦੱਸਿਆ ਤੇ ਕਿਹਾ ਤੇਰੇ ਭਗਤਾਂ ਨੂੰ ਜਿੱਥੇ ਕਹੇ ਉਸ ਤਰ੍ਹਾਂ ਤਾਰ ਦੇਵਾਂਗਾ। ਇਸੇ ਲਈ ਸੱਤਰ ਜਿੱਥੇ ਭਗਤ ਦੁਆਰ ਚਲੇ, ਸੱਤਰ ਬਹੱਤਰ ਚੁਹੱਤਰ, ਸੱਤਰ ਸਰਸੇ ਵਾਲੇ, ਬਹੱਤਰ ਨਾਮਦੇਵ ਨੂੰ ਬਹੱਤਰ ਜਾਮੇ ਧਾਰ ਕੇ ਦਰਸ ਦਿੱਤਾ ਤੇ ਇਸ ਤਰ੍ਹਾਂ ਦੋ ਐਡ ਕਰਕੇ ਚੁਹੱਤਰ ਉਹਨਾਂ ਦੇ ਨਾਮ ਲਿਖ ਦਿੱਤੇ ਪਾਤਸ਼ਾਹ ਨੇ ਗ੍ਰੰਥਾਂ ਵਿੱਚ, ਇਹਨਾਂ ਨੂੰ ਵਡਿਆਈ ਦਿੱਤੀ। ਇੱਥੇ ਪਾਤਸ਼ਾਹ ਫਿਰ ਗੋਬਿੰਦ ਪਾਤਸ਼ਾਹ ਨੂੰ, ਜਦੋਂ ਗੋਬਿੰਦ ਪਾਤਸ਼ਾਹ ਨੂੰ ਦੇਖਦੇ ਨੇ ਕਿ ਮੈਂ ਗੋਬਿੰਦ ਤੈਨੂੰ ਮੈਂ ਵੇਖ ਕੇ ਇੰਨਾ ਖੁਸ਼ ਹੋ ਗਿਆ ਕਿ ਤੂੰ ਮੇਰੀ ਇਸ ਰੋੜਾਂ ਕੰਡਿਆਂ ਦੀ ਸੇਜ ਉੱਤੇ ਲੇਟਿਆ ਹੋਇਆ ਤੂੰ ਮੈਨੂੰ ਬੁਲਾ ਰਿਹਾ, ਮੈਨੂੰ ਯਾਦ ਕਰ ਰਿਹਾ, ਮੈਨੂੰ ਤਾਂ ਕੋਈ ਜਾਂਦਾ ਫਿਰਦਾ ਯਾਦ ਹੀ ਨਹੀਂ ਕਰਦਾ ਤੇ ਮੈਂ ਬਹੁਤ ਖੁਸ਼ ਹਾਂ। ਪਾਤਸ਼ਾਹ ਕਹਿੰਦੇ ਹਨ ਕਿ ਤੂੰ ਇਸ ਸੇਜ ਦੇ ਉੱਤੇ ਲੇਟ ਕੇ ਮੈਨੂੰ ਯਾਦ ਕਰ ਰਿਹਾ ਹੈ। ਇਹ ਸੇਜ ਸੋਹਣੀ ਜਿਸ ਉੱਤੇ ਸੌਂ ਕੇ ਇੱਕੋ ਪੁਰਖ ਅਕਾਲ ਦੀ ਮੰਗੀ ਮੰਗ।
ਇਹ ਨਹੀਂ ਮੰਗਿਆ ਕਿ ਮੇਰੇ ਬੱਚਿਆਂ ਨੂੰ ਸਰਹੰਦ 'ਚ ਸ਼ਹੀਦ ਨਾ ਹੋਣ ਦੇਈਂ ਪਾਤਸ਼ਾਹ, ਮੇਰੀ ਮਾਤਾ ਨੂੰ ਬਚਾ ਲਈਂ, ਇਹ ਨਹੀਂ ਮੰਗਿਆ। ਤੇ ਤੂੰ ਇੱਕੋ ਇਸ ਸੇਜ ਉੱਤੇ ਸੋਹਣੀ ਉੱਤੇ ਸੌਂ ਕੇ ਇੱਕੋ ਪੁਰਖ ਅਕਾਲ ਦੀ ਮੰਗੀ ਮੰਗ, ਦੂਜੀ ਆਸ ਨਾ ਕੋਈ ਮਲਾਇਂਦਾ, ਤੇਰਾ ਕੱਟ ਕੇ ਆਇਆ ਪੰਧ, ਪੰਧੀ ਆਪਣਾ ਫੇਰਾ ਪਾਇਂਦਾ। ਗੋਬਿੰਦ ਉੱਠ, ਗੋਬਿੰਦ ਉੱਠ ਕੇ ਗਾ ਛੰਦ, ਤੂੰ ਮੇਰਾ ਮੈਂ ਤੇਰਾ, ਦੂਜਾ ਨਜ਼ਰ ਕੋਈ ਨਾ ਆਇਂਦਾ। ਉਸ ਵੇਲੇ ਵੀ ਗੋਬਿੰਦ ਪਾਤਸ਼ਾਹ ਨੂੰ ਕਿਹਾ ਤੂੰ ਮੇਰਾ ਮੈਂ ਤੇਰਾ, ਜਿਸ ਤਰ੍ਹਾਂ ਵੀਰ ਜੀ ਕਹਾਉਂਦੇ ਹਨ ਤੂੰ ਮੇਰਾ ਮੈਂ ਤੇਰਾ, ਤੇ ਉੱਥੇ ਵੀ ਕਿਹਾ ਪ੍ਰਭੂ ਨੇ ਗੋਬਿੰਦ ਤੂੰ ਮੇਰਾ ਛੰਦ ਗਾ, ਤੂੰ ਮੇਰਾ ਮੈਂ ਤੇਰਾ, ਦੂਜਾ ਨਜ਼ਰ ਕੋਈ ਨਾ ਆਇਂਦਾ, ਤੇਰਾ ਭਾਰ ਆਪਣੇ ਸਿਰ ਤੇ ਚੁੱਕਾਂ ਪੰਡ। ਹੁਣ ਤੂੰ ਸਭ ਕੁਝ ਵਾਰ ਦਿੱਤਾ, ਤੈਂ ਮੇਰੇ ਸਪੁਰਦ ਕਰ ਦਿੱਤਾ ਸਭ ਕੁਝ, ਮੈਂ ਤੇਰਾ ਭਾਰ ਪੰਡ ਬੰਨ੍ਹ ਕੇ ਆਪਣੇ ਸਿਰ ਤੇ ਚੁੱਕਾਂਗਾ, ਹੌਲਾ ਤੇਰਾ ਰਾਹ ਵਿਖਾਏਂਦਾ, ਹੁਣ ਤੇਰਾ ਰਾਹ ਹੌਲਾ ਕਰ ਦੇਵਾਂਗਾ। ਅੱਗੇ ਗੋਬਿੰਦ ਪਾਤਸ਼ਾਹ ਨੂੰ ਪਾਤਸ਼ਾਹ ਅੱਗੇ ਫੇਰ ਦੱਸਦੇ ਹਨ, ਸਾਚੇ ਸੁੱਤ, ਸਾਚਾ ਸੁੱਤ, ਅਕਾਲ ਪੁਰਖ ਦਾ ਸੁੱਤ ਗੋਬਿੰਦ। ਗੋਬਿੰਦ ਇਹ ਕਹਿ ਕੇ ਗਿਆ, ਦੁਨੀਆ ਵਾਲੇ ਕਹਿੰਦੇ ਸ਼ਬਦ ਸਤਿਗੁਰ ਕੌਣ ਹੈ? ਜਿਸ ਤਰ੍ਹਾਂ ਆਪਣੇ ਨਿਯਮ ਦੋ ਚ ਲਿਖਿਆ ਹੈ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ ਹੈ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ ਹੈ। ਤੇ ਪਾਤਸ਼ਾਹ ਨੇ ਸਤਿਗੁਰ ਸ਼ਬਦ ਕੀ, ਪਾਤਸ਼ਾਹ ਨੇ ਗੋਬਿੰਦ ਨੇ ਗੋਬਿੰਦ ਪਾਤਸ਼ਾਹ ਵੀ ਸਮਝਾ ਕੇ ਗਏ ਨੰਦੇੜ ਸਾਹਿਬ। ਗੋਬਿੰਦ ਕਿਹਾ ਓਏ ਮੈਂ ਸਤਿਗੁਰ ਸ਼ਬਦ, ਓਏ ਗੁਰਸਿੱਖੋ, ਗੋਬਿੰਦ ਹੀ ਸਤਿਗੁਰ ਸ਼ਬਦ ਸੀ, ਦਸਵੇਂ ਜਾਮੇ ਚ ਉਹਨੂੰ ਖੇਡ ਕਰਨਾ ਪਿਆ, ਉਹੀ ਸਤਿਗੁਰ ਸ਼ਬਦ ਹੈ ਜੋ ਆਦਿ ਜੁਗਾਦ ਤੋਂ ਖੇਡ ਕਰਦਾ ਰਿਹਾ। ਓਏ ਸਤਿਗੁਰ ਸ਼ਬਦ, ਗੋਬਿੰਦ ਕਿਹਾ ਓਏ ਮੈਂ ਸਤਿਗੁਰ ਸ਼ਬਦ, ਓਏ ਗੁਰਸਿੱਖੋ ਤੁਹਾਡੇ ਪਿੱਛੇ ਸੁੱਤਾ ਮਾਛੀਵਾੜੇ ਦੀਆਂ ਵਿੱਚ ਝਾੜੀਆਂ। ਇੱਥੇ ਸ਼ਹਾਦਤ ਦੇਤੀ, ਮੈਂ ਸਤਿਗੁਰ ਸ਼ਬਦ ਕਿਹੜਾ? ਜਿਹੜਾ ਤੁਹਾਡੇ ਪਿੱਛੇ ਮਾਛੀਵਾੜੇ ਦੀਆਂ ਝਾੜੀਆਂ ਵਿੱਚ ਸੁੱਤਾ ਹੋਇਆ, ਆਪਣਾ ਘਰ-ਬਾਰ ਸਭ ਕੁਝ ਛੱਡ ਕੇ ਪ੍ਰੇਮ ਵਾਲੀਆਂ ਲਾੜੀਆਂ ਨਾਤਾ ਤੁਹਾਡੇ ਨਾਲ ਜੜਾਈਆਂ। ਮੈਂ ਆਪਣੇ ਪ੍ਰੇਮ ਵਾਲੀਆਂ ਲਾੜੀਆਂ ਸਭ ਕੁਝ ਛੱਡ ਕੇ ਨਾਤਾ ਤੁਹਾਡੇ ਨਾਲ ਜੜਾਇਆ, ਮੈਂ ਸਤਿਗੁਰ ਸ਼ਬਦ ਹਾਂ। ਇਹ ਭੁਲੇਖੇ ਵਿੱਚ ਨਹੀਂ ਆਉਣਾ ਕਿਸੇ ਨੇ ਵੀ, ਗੋਬਿੰਦ ਹੀ ਸਤਿਗੁਰ ਸ਼ਬਦ ਹੈ, ਕਿਉਂਕਿ ਉਸਨੇ ਕਿਹਾ ਮੈਂ ਤੁਹਾਡੇ ਪਿੱਛੇ ਸੁੱਤਾ ਮਾਛੀਵਾੜੇ ਦੀਆਂ ਵਿੱਚ ਝਾੜੀਆਂ। ਉੱਥੇ ਗੱਲ ਕਰ ਰਿਹਾ ਅਕਾਲ ਪੁਰਖ, ਸਾਚੀ ਸਿੱਖਿਆ ਇੱਕ ਦ੍ਰਿੜਾਵਾਂਗਾ, ਸਾਚੀ ਸਿੱਖਿਆ ਸੱਚ ਦ੍ਰਿੜਾਵਾਂਗਾ, ਭੇਵ ਭੇਦ ਆਪ ਖੁਲਾਵਾਂਗਾ, ਕਲ ਕਲਕੀ ਫੇਰਾ ਪਾਵਾਂਗਾ। ਅਕਾਲ ਪੁਰਖ ਕਹਿ ਰਹੇ ਗੋਬਿੰਦ ਨੂੰ ਕਿ ਕਲ ਕਲਕੀ ਅਵਤਾਰ ਬਣ ਕੇ ਮੈਂ ਆਵਾਂਗਾ, ਨਿਹਕਲੰਕ ਆਪ ਅਖਵਾਵਾਂਗਾ, ਤੈਨੂੰ ਨਾਲ ਲੈ ਕੇ ਮੈਂ ਨਿਹਕਲੰਕ ਵੀ ਮੈਂ ਹੀ ਹੋਵਾਂਗਾ, ਤੇਰਾ ਡੰਕ ਦੁਆਰ ਸੁਹਾਵਾਂਗਾ, ਸਾਚੇ ਮੰਦਰ ਡੇਰਾ ਲਾਵਾਂਗਾ, ਜਗਤ ਨੇਤਰ ਨਜ਼ਰ ਨਾ ਆਵਾਂਗਾ। ਮੈਂ ਦੁਨੀਆ ਨੂੰ ਫਿਰਾਂ ਫਿਰਾਂਗਾ ਮਾਤ ਲੋਕ ਦੇ ਵਿੱਚ, ਆਪਣਾ ਪ੍ਰਗਟਾਵਾ ਕਰਦਾ ਫਿਰਾਂਗਾ, ਭਾਵੇਂ ਅੱਠ ਸੱਤ ਤੀਰਥਾਂ ਤੇ ਜਾ ਕੇ, ਭਾਵੇਂ ਧਰਮ ਦੀ ਸਟੇਜ ਤੇ ਦਿੱਲੀ ਖੜਾ ਹੋ ਕੇ ਮੈਂ ਲਲਕਾਰੇ ਮਾਰਾਂਗਾ, ਪਰ ਦੁਨੀਆ ਨੂੰ ਮੈਂ ਨਜ਼ਰ ਹੀ ਨਹੀਂ ਆਵਾਂਗਾ, ਮੈਂ ਦੁਨੀਆ ਨੂੰ ਨਜ਼ਰ ਹੀ ਨਹੀਂ ਆਵਾਂਗਾ, ਭਾਵੇਂ ਮੈਂ ਕਹਾਂਗਾ। ਪਾਤਸ਼ਾਹ ਇੱਥੇ ਇਹੀ ਗੱਲ ਕਰ ਰਹੇ ਹਨ, ਜਗਤ ਨੇਤਰ ਨਜ਼ਰ ਨਾ ਆਵਾਂਗਾ, ਰੁੱਤ ਚੇਤਰ ਇੱਕ ਵਿਖਾਵਾਂਗਾ। ਰੁੱਤ ਚੇਤਰ ਕਿਹੜੀ? ਪਹਿਲੀ ਚੇਤ ਸ਼ਹਿਨਸ਼ਾਹੀ ਸੰਮਤ ਇੱਕ ਨੂੰ ਆਪਣੀ ਸ਼ਹਿਨਸ਼ਾਹੀ ਸੰਮਤ ਲਗਾ ਦਿੱਤੀ ਪਾਤਸ਼ਾਹ ਨੇ, ਰੁੱਤ ਚੇਤਰ। ਅੱਗੇ ਕੀ ਕਹਿੰਦੇ ਹਨ? ਸਾਚੀ ਸਾਚੀ ਬੇਲ ਵਧਾਵਾਂਗਾ, ਆਪਣੀ ਬੇਲ ਨੂੰ ਵਧਾਵਾਂਗਾ, ਅਬੱਲੜਾ ਖੇਲ ਕਰਾਵਾਂਗਾ, ਇੱਕ ਕੱਲੜਾ ਫੇਰਾ ਪਾਵਾਂਗਾ, ਗੋਬਿੰਦ ਤੇਰਾ ਪੱਲੜਾ ਆਪਣੇ ਨਾਲ ਬਣਾਵਾਂਗਾ। ਇੱਕ ਕੱਲਾ ਫੇਰਾ ਪਾਵਾਂਗਾ, ਗੋਬਿੰਦ ਤੇਰਾ ਪੱਲੜਾ ਆਪਣੇ ਨਾਲ ਬਣਾਵਾਂਗਾ, ਰਾਹ ਸਿਖੱਲੜਾ ਇੱਕ ਚਲਾਵਾਂਗਾ। ਸਾਹਿਬ ਸੱਚੇ ਪਾਤਸ਼ਾਹ ਇਸ ਤਰ੍ਹਾਂ ਗੋਬਿੰਦ ਪਾਤਸ਼ਾਹ ਨਾਲ ਗੱਲਾਂ ਕਰਦੇ ਹੋਏ ਵਾਅਦਾ ਕਰ ਲਿਆ। ਤੇ ਸਾਡਾ ਕੀ ਫਰਜ਼ ਬਣਦਾ ਹੈ ਫਿਰ? ਜੇ ਇਹ ਵਾਅਦਾ ਕਰ ਲਿਆ ਪਾਤਸ਼ਾਹ ਨੇ ਕਿ ਗੋਬਿੰਦ ਤੇ ਪੁਰਖ ਅਕਾਲ ਇਕੱਠੇ ਮਾਤ ਲੋਕ ਵਿੱਚ ਆਉਣਗੇ, ਤੇ ਆ ਗਏ, ਆਪਣੇ ਸ਼ਬਦ ਦੀ ਡੰਕ ਵਜਾ ਗਏ, ਤਾਂ ਅਸੀਂ ਕੀ ਕਹਿਣਾ ਹੈ? ਨਾਰਦ ਕਹਿੰਦਾ ਹੈ, ਨਾਰਦ ਕਹਿ ਰਿਹਾ ਹੈ, ਨਾਰਦ ਯਾਨੀ ਡੁਗਡੁਗੀ ਵਜਾਉਂਦਾ ਫਿਰਦਾ ਹੈ। ਜਿਸ ਤਰ੍ਹਾਂ ਆਪਾਂ ਸਤਸੰਗ ਕਰਦੇ ਹਾਂ ਜਗ੍ਹਾ ਜਗ੍ਹਾ ਜਾ ਕੇ, ਕੱਲ੍ਹ ਨੂੰ ਸ਼ਰੀਫਗੜ੍ਹ, ਅੱਜ ਜੀਰੇ ਸਤਸੰਗ ਕੀਤਾ ਕਰ ਰਹੇ ਹਾਂ, ਤੇ ਉੱਥੇ ਆਪਾਂ ਹੋਕਾ ਦਿੰਦੇ ਹਾਂ ਦੁਨੀਆ ਵਾਲਿਆਂ ਨੂੰ, ਭਗਵਾਨ ਆ ਗਿਆ ਹੈ, ਭਗਵਾਨ ਨੂੰ ਮਿਲੋ, ਜਿਸ ਨੂੰ ਤੁਸੀਂ ਲੱਭਦੇ ਫਿਰਦੇ ਹੋ ਉਹ ਭਗਵਾਨ ਆ ਗਿਆ ਹੈ। ਤੇ ਨਾਰਦ ਡੱਬਾ ਵਜਾ ਕੇ ਹੋਕਾ ਦੇ ਰਿਹਾ, ਨਾਰਦ ਵੀ ਤੁਹਾਨੂੰ ਦੱਸ ਰਿਹਾ ਕਿਸ ਤਰ੍ਹਾਂ ਹੋਕਾ ਦੇਣਾ। ਨਾਰਦ ਕਹੇ ਮੇਰਾ ਡੱਬਾ ਕਹੇ, ਜਾਗੋ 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 ਜਾਗ, ਜਾਗਣ ਵੇਲਾ ਆਇਆ, ਜਾਗੋ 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 ਜਾਗਣ ਵੇਲਾ ਆਇਆ, ਉੱਠੋ ਉੱਠੋ ਉੱਠੋ, ਭਾਗੋ ਭਾਗੋ ਭਾਗੋ, ਭਗਵਨ ਮੇਲਾ ਰਿਹਾ ਬੁਲਾਇਆ। ਉੱਠੋ, ਭੱਜੇ ਫਿਰੋ, ਦੁਨੀਆ ਨੂੰ ਦੱਸਦੇ ਰਹੋ ਉਹ ਭਗਵਾਨ ਨੇ ਸਾਡੇ ਨਾਲ ਮੇਲ ਕਰਿਆ। ਸਾਧੋ ਸਾਧੋ ਸਾਧੋ, ਆਪਣੇ ਆਪ ਸਾਧੋ, ਸੰਭਲ ਬੈਠਾ ਸੋਭਾ ਪਾਇਆ। ਇਹ ਨਾਰਦ ਹੋਕਾ ਦੇ ਰਿਹਾ, ਇਹ ਸਾਡਾ ਵੀ ਇਹੀ ਫਰਜ਼ ਬਣਦਾ ਹੈ। ਅਰਾਧੋ ਅਰਾਧੋ, ਜਿਸ ਨੇ ਰਾਧਾ ਕ੍ਰਿਸ਼ਨ ਮਾਨ ਦਵਾਇਆ। ਲਾਭੋ ਲਾਭੋ, ਜਿਸ ਨੂੰ ਕਿਹਾ ਮੱਖਣ ਸ਼ਾਹ ਲਵਾਣੇ ਨੇ, ਗੁਰੂ ਲੱਭਦੋ ਰੇ ਗੁਰੂ ਲੱਭੋ ਰੇ। ਇੱਥੇ ਨਾਰਦ ਕਹਿੰਦਾ ਲਾਭੋ ਲਾਭੋ ਲਾਭੋ, ਜਿਸ ਨੇ ਸੀਤਾ ਰਾਮ ਬਣਾ ਵਿੱਚ ਫਿਰਾਇਆ, ਜਿਸ ਨੇ ਸੀਤਾ ਰਾਮ ਬਣਾ ਵਿੱਚ ਫਿਰਾਇਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਇੱਕ ਦਿਨ ਧੁਰ ਦਾ ਵਾ ਤੁਧ ਬਿਨ ਦੂਜਾ ਨਜ਼ਰ ਕੋਈ ਨਾ ਆਇਆ। ਨਾਰਦ ਕਹੇ ਮੇਰਾ ਡੱਬਾ ਕਹੇ, ਆਇਆ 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 ਬੇਪਰਵਾਹ। ਡੱਬਾ ਕਹਿ ਰਿਹਾ, ਆਪਾਂ ਵੀ ਕਹੋ। ਨਾਰਦ ਕਹੇ ਮੇਰਾ ਡੱਬਾ ਕਹੇ, ਆਇਆ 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 ਬੇਪਰਵਾਹੀ, ਜਿਸ ਨੂੰ ਗੁਰ ਅਵਤਾਰ ਪੈਗੰਬਰਾਂ ਗਾਇਆ, ਗਾ ਗਾ ਗਏ ਸੁਣਾਈ। ਜਿਸ ਨੇ ਜੁਗ ਜੁਗ ਕਲਮਾ ਨਾਮ ਚਲਾਇਆ, ਸ਼ਾਸਤਰ ਸਿਮਰਤ ਵੇਦ ਪੁਰਾਨ ਇੰਜੀਲ ਕੁਰਾਨ, ਖਾਣੀ ਬਾਣੀ ਕਰੇ ਪੜ੍ਹਾਈ। ਜਿਹੜੀ ਤੁਹਾਡੇ ਨਾਲ ਪਿਛਲੇ ਬਾਣੀ ਸਾਂਝੀ ਕੀਤੀ ਹੈ, ਗੀਤਾ ਗਿਆਨ ਇੰਜੀਲ ਕੁਰਾਨ, ਉਸੇ ਦੀ ਸਿਫਤ ਸਲਾਹ ਕਰਦੇ ਨੇ। ਇੱਥੇ ਵੀ ਕਹਿੰਦੇ ਨੇ, ਨਾਰਦ ਕਹਿੰਦਾ ਹੈ, ਜਿਸ ਨੇ ਜੁਗ ਜੁਗ ਕਲਮਾ ਨਾਮ ਚਲਾਇਆ, ਸ਼ਾਸਤਰ ਸਿਮਰਤ ਵੇਦ ਪੁਰਾਨ ਅੰਜੀਰ ਕੁਰਾਨ ਖਾਣੀ ਬਾਣੀ ਕਰੇ ਪੜ੍ਹਾਈ। ਜਿਸ ਨੇ ਦੀਨ ਮਜਹਬ ਵੰਡ ਬਣਾਇਆ, ਹਿੰਦੂ ਮੁਸਲਮ ਸਿੱਖ ਈਸਾਈ ਦਿੱਤੇ ਬਣਾਈ। ਜਿਸ ਨੇ ਛਤਰੀ ਬ੍ਰਾਹਮਣ ਸ਼ੂਦਰ ਵੈਸ ਰੰਗ ਰੰਗਾਇਆ, ਚਾਰੋਂ ਵਰਨਾ ਕਰ ਕਰ ਕੜਮਾਈ। ਤੇ ਉਹ ਆ ਗਿਆ ਮਾਤ ਲੋਕ ਦੇ ਵਿੱਚ। ਤੇ ਅੱਗੇ ਫਿਰ ਨਾਰਦ ਫਿਰਦਾ ਹੈ ਡੱਬਾ ਵਜਾਉਂਦਾ ਤੇ ਤੁਹਾਨੂੰ ਥੋੜ੍ਹੀ ਸਿੱਖਿਆ ਦੇ ਰਿਹਾ। ਪਹਿਲਾਂ ਤਾਂ ਕਹਤਾ ਹੋਕਾ ਦੇ ਲੱਭ ਲੋ, ਆ ਗਿਆ ਆ ਗਿਆ ਆ ਗਿਆ, ਇਹ ਜਿਸ ਨੇ ਸਾਰਿਆਂ ਨੇ ਗੁਰੂ ਅਵਤਾਰ ਭਗਵਾਨ। ਹੁਣ ਕੀ ਕਹਿੰਦਾ ਹੈ ਨਾਰਦ? ਕਹਿੰਦਾ ਹੈ ਜਨ ਭਗਤੋ, ਮੇਰਾ ਡੱਬਾ ਕਹਿੰਦਾ, ਨਾਰਦ ਕਹੇ ਮੇਰਾ ਡੱਬਾ ਕਹਿੰਦਾ, ਸਾਹਿਬ ਨੂੰ ਕਰੋ ਨਮਸਕਾਰ, ਸਾਹਿਬ ਨੂੰ ਕਰੋ ਨਮਸਕਾਰ, ਨਿਉ ਨਿਉ ਸੀਸ ਨਵਾਈਆ, ਜਨ ਭਗਤੋ ਰਹਿਣਾ ਨਾਲ ਪਿਆਰ, ਜਨ ਭਗਤੋ ਰਹਿਣਾ ਨਾਲ ਪਿਆਰ, ਦੁਤੀਆ ਦੁਤੀਆ ਰੂਪ ਨਾ ਕੋਈ ਵਿਖਾਈਆ। ਦੁਤੀਆ ਰੂਪ ਦੋ ਰੰਗ, ਅੰਦਰੋਂ ਕੁਛ ਬਾਹਰੋਂ ਕੁਛ, ਇਹ ਨਹੀਂ ਵਿਖਾਣਾ। ਤੁਹਾਡਾ ਸਾਰਿਆਂ ਦਾ ਸਾਂਝਾ ਇੱਕ ਦਰਬਾਰ, ਮੰਦਰ ਮਸਜਿਦ ਸ਼ਿਵ ਦੁਆਲੇ ਮੱਠਾਂ ਤੋਂ ਖਹਿੜਾ ਦਿੱਤਾ ਛਡਾਈਆ। ਤੁਸੀਂ ਅਜੇ ਚੁਰਾਸੀ ਵਿੱਚੋਂ ਦੋ ਚਾਰ, ਚੁਰਾਸੀ ਵਿੱਚੋਂ ਥੋੜ੍ਹੇ ਹੀ ਹੋ, ਬਹੁਤੇ ਨਜ਼ਰ ਕੋਈ ਨਾ ਆਈਆ। ਮੈਂ ਵੇਖਦਾ ਤੱਕਦਾ ਜਾਣਦਾ ਬੁੱਝਦਾ ਪਾਵਾਂ ਸਭ ਦੀ ਸਾਰ, ਅੰਤਸ਼ਕਰਨ ਵੇਖ ਵਿਖਾਈਆ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਇਸੇ ਤਰ੍ਹਾਂ ਅੰਦਰੋਂ ਮਨ ਲੋ ਬਣਾਈਆ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਇਸੇ ਤਰ੍ਹਾਂ ਅੰਦਰੋਂ ਮਨ ਲੋ ਬਣਾਈਆ। ਲੜਨਾ ਰੁੱਸਣਾ ਝਗੜਨਾ ਨਹੀਂ ਚੰਗੀ ਕਾਰ, ਲੜਨਾ ਰੁੱਸਣਾ ਝਗੜਨਾ ਨਹੀਂ ਚੰਗੀ ਕਾਰ, ਮੂਰਖਾਂ ਵਾਲੀ ਮੱਤ ਗਵਾਈਆ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ, ਤੁਸੀਂ ਸੱਚੀ ਰਈਅਤ ਬਣ ਕੇ ਦਿਓ ਵਿਖਾਈਆ। ਉਹਦੀ ਸੱਚੀ ਰਈਅਤ ਬਣ ਕੇ ਦਿਖਾਓ, ਦੁਨੀਆ ਕਹੇ ਵਾਹ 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 ਵਾਹ, ਇਹ ਇਹਨਾਂ ਦਾ ਮਾਲਕ ਸ਼ਾਹ ਪਾਤਸ਼ਾਹ ਹੈ, ਸੱਚੀ ਸਰਕਾਰ ਹੈ, ਨੇਕ ਕਲਕੀ। ਦੇਖੋ ਸਿੱਖ ਕਿੰਨੇ ਅੱਛੇ ਨੇ, ਕਿੰਨੇ ਅੱਛੇ ਨੇ, ਕਿਸ ਤਰ੍ਹਾਂ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ, ਤੁਸੀਂ ਸੱਚੀ ਰਈਅਤ ਬਣ ਕੇ ਦਿਓ ਵਿਖਾਈਆ। ਵੇਖੋ ਗੰਗਾ ਗੋਦਾਵਰੀ ਜਮਨਾ ਸਰਸਵਤੀ ਅਵਤਾਰ ਪੈਗੰਬਰ ਗੁਰ ਚਾਰ ਯੁੱਗ ਦੇ ਪਨਿਹਾਰ ਇਹਦੀ ਸੇਵਾ ਕਰਦੇ ਨੇ। ਹੁਕਮੇ ਅੰਦਰ ਅੱਜ ਵੀ ਆਏ ਚਾਈ ਚਾਈਆਂ। ਉਸ ਦਿਨ ਅੱਲੜ ਪੰਡੀ ਅੱਲੜ ਪਿੰਡੀ ਇਹ ਵਿਹਾਰ ਹੋ ਰਿਹਾ, ਉੱਥੇ ਗੁਰੂ ਪਾਤਸ਼ਾਹ ਇਹ ਸਰਟੀਫਿਕੇਟ ਦੇ ਰਹੇ ਹਨ ਕਿ ਗੰਗਾ ਜਮਨਾ ਸਰਸਵਤੀ ਗੁਰੂ ਅਵਤਾਰ ਪੈਗੰਬਰ ਸਾਰੇ ਅੱਜ ਆਏ ਹੋਏ ਨੇ। ਜੁਗ ਚੌਕੜੀ ਕਰਦੇ ਰਹੇ ਇੰਤਜ਼ਾਰ, ਬਿਨ ਨੈਣਾ ਨੈਣ ਠਾਈਆ। ਨਾਰਦ ਕਹੇ ਜਨ ਭਗਤੋ, ਬੀਤ ਗਈਆਂ ਕਈ ਸਦੀਆਂ, ਬੀਤ ਗਈਆਂ ਕਈ ਸਦੀਆਂ, ਸਦਮਿਆਂ ਵਿੱਚ ਝੱਟ ਲੰਘਾਈ ਆ। ਪਤਾ ਨਹੀਂ ਅਸੀਂ ਕਿਹੜੇ ਕਿਹੜੇ ਜੀਵਨ ਵਿੱਚ ਫਿਰਦੇ ਰਹੇ ਤੇ ਹੁਣ ਉਸ ਅਕਾਲ ਪੁਰਖ ਨੇ ਕਿਰਪਾ ਕੀਤੀ, ਆਪਣੇ ਨਾਲ ਜੋੜਿਆ। ਸਦਮਿਆਂ ਵਿੱਚ ਝੱਟ ਲੰਘਾਈ ਆ। ਵੇਖੋ ਭੱਜੀਆਂ ਆਈਆਂ ਵਹਿਣ ਵਿੱਚ ਵਹਿਣ ਵਾਲੀਆਂ ਨਦੀਆਂ ਆਪਣਾ ਰੂਪ ਬਦਲਾਈ ਆ। ਪ੍ਰੇਮ ਦੇ ਅੰਦਰ ਬੱਧੀਆਂ ਮੁਹੱਬਤ ਵਿੱਚ ਵਡਿਆਈ ਆ। ਇਸੇ ਤਰ੍ਹਾਂ ਤੁਹਾਡੀਆਂ ਪ੍ਰੀਤਾਂ ਉਸ ਦੇ ਨਾਲ ਲੱਗੀਆਂ, ਜਿਹੜਾ ਕਦੇ ਨਾ ਕਰੇ ਜੁਦਾਈ ਆ।
ਇਸੇ ਤਰ੍ਹਾਂ ਤੁਹਾਡੀਆਂ ਪ੍ਰੀਤਾਂ ਉਸ ਦੇ ਨਾਲ ਲੱਗੀਆਂ ਜਿਹੜਾ ਕਦੇ ਨਾ ਕਰੇ ਜੁਦਾਈਆ, ਭਾਵੇਂ ਤੁਸੀਂ ਮਾੜੀਆਂ ਭਾਵੇਂ ਚੰਗੀਆਂ, ਭਾਵੇਂ ਤੁਸੀਂ ਮਾੜੀਆਂ ਭਾਵੇਂ ਤੁਸੀਂ ਚੰਗੀਆਂ, ਚਿੱਕੜ ਭਰੀਆਂ ਚਿੱਕੜ ਭਰੀਆਂ ਲੈ ਗਲ ਲਾਈਆ। ਚਿੱਕੜ ਭਰਿਆਂ ਨੂੰ, ਸਾਡੇ ਵਰਗੇ ਨੂੰ ਗਲ ਲਗਾਇਆ ਉਸ ਪਾਤਸ਼ਾਹ ਨੇ। ਤੇ ਇਹ ਨਹੀਂ ਦੇਖਿਆ ਕਿ ਮੇਰੇ, ਆਪਾਂ ਕਹਿ ਦਈਏ ਯਾਰ ਇਹਦੇ ਕੱਪੜੇ ਇਸ ਤਰ੍ਹਾਂ ਨੇ, ਆਪਣੇ ਕੋਲੇ ਬੈਠ ਗਿਆ ਤੇ ਸਾਡੇ ਕੱਪੜੇ ਮੈਲੇ ਨਾ ਹੋ ਜਾਣ। ਸੋ ਚਿੱਕੜ ਭਰੀਆਂ ਲੈ ਗਲੇ ਲਾਈਆਂ, ਵੇਖਿਓ ਡੁੱਲ ਨਾ ਜਾਇਓ ਜੇ ਗਰੀਬੀ ਵਿੱਚ ਆਵਣ ਤੰਗੀਆਂ, ਭੁੱਖ ਨਾਲ ਭੁੱਖਾ ਨਾ ਕੋਈ ਮਰ ਜਾਈਆ। ਪਾਤਸ਼ਾਹ ਜਦੋਂ ਤੁਹਾਡਾ ਪਾਤਸ਼ਾਹ ਹੈ ਤੇ ਗਰੀਬੀ 'ਚ ਤੰਗੀਆਂ ਵੀ ਆ ਜਾਣ ਤਾਂ ਉਸੇ ਨੂੰ ਬੇਨਤੀ ਕਰਨੀ ਹੈ। ਇਸੇ ਦਰਸ਼ਨ ਨੂੰ ਜਮਨਾ, ਸਰਸਵਤੀ, ਗੋਦਾਵਰੀ ਰੋਂਦੀਆਂ ਰਹੀਆਂ ਗੰਗੀਆਂ, ਰਾਵੀ ਰਾਹ ਤੱਕ ਤੱਕ ਕੇ ਸੈਂਕੜੇ ਸਾਲ ਦਿੱਤੇ ਬਿਤਾਈਆ। ਤੁਸੀਂ ਤੇ ਤੁਸੀਂ ਤੇ ਪੈਰੀਂ ਪਾਏ ਜੋੜੇ, ਤੁਸੀਂ ਤੇ ਪੈਰੀਂ ਪਾਏ ਜੋੜੇ, ਉਹ ਵਿਚਾਰੀਆਂ ਵੇਖੋ ਪੈਰੀਂ ਨੰਗੀਆਂ ਕਿਉਂ ਆਈਆਂ ਸੀ? ਉਹ ਵਿਚਾਰੀਆਂ ਵੇਖੋ ਪੈਰੀਂ ਨੰਗੀਆਂ ਭੱਜਣ ਥਾਂ ਥਾਈਆਂ, ਜਿਹੜੀਆਂ ਵਸਤਰ ਪਹਿਨਦੀਆਂ ਸੀ ਰੰਗ ਬਰੰਗੀਆਂ, ਉਹਨਾਂ ਦੇ ਉੱਤੇ ਢਾਈ ਗਜ਼ ਦਾ ਖੱਦਰ ਵਕੀਲ ਸਿੰਘ ਨੇ ਦਿੱਤਾ ਪਾਈਆ। ਵਕੀਲ ਸਿੰਘ ਉੱਥੇ ਦਾ ਸੀ, ਅੱਲੜ ਪਿੰਡੀ ਦਾ ਗੁਰਸਿੱਖ, ਉਹਦੇ ਘਰ ਹੀ ਵਿਹਾਰ ਹੋ ਰਿਹਾ ਸੀ ਤੇ ਉਹਨੂੰ ਕਿਹਾ ਸੀ ਢਾਈ ਗਜ਼ ਦਾ ਖੱਦਰ ਲੈ, ਤੇ ਉਹ ਜਿਹੜੀ ਗੰਗਾ ਜਮਨਾ ਸਰਸਵਤੀ ਆਈਆਂ ਸੀ ਉਹਨਾਂ ਦੇ ਉੱਤੇ ਪਵਾ ਦਿੱਤਾ। ਉਹ ਨਿਰਗੁਣ ਧਾਰ ਬੈਠੀਆਂ ਸੀ। ਢਾਈ ਗਜ਼ ਦਾ ਖੱਦਰ ਵਕੀਲ ਸਿੰਘ ਨੇ ਦਿੱਤਾ ਪਾਈਆ। ਇਹੋ ਜਿਹੀਆਂ ਉਹ ਲੱਗੀਆਂ ਵੇਖ ਪਾਬੰਦੀਆਂ, ਹੈਰਾਨੀ ਵਿੱਚ ਨਾਰਦ ਕਹੇ ਮੈਨੂੰ ਰਹੀਆਂ ਸੁਣਾਈਆਂ। ਮੈਂ ਹੱਸ ਕੇ ਕਿਹਾ ਨੀ ਕਮਲਿਓ, ਇਹੋ ਜਿਹਾ ਬੇਸ ਕਰਨ ਬੇਸਵਾ ਤੇ ਰੰਡੀਆਂ, ਕੰਤ ਸੁਹਾਗਣਾ ਚੱਲਣ ਆਪਣੇ ਪ੍ਰਭ ਦੀ ਰਜਾਈਆ। ਜਿਵੇਂ ਤੁਸੀਂ ਵਾਲਾਂ ਨੂੰ ਲਟਕਾ ਕੇ ਆਈ ਹੋ, ਉਹ ਕਹਿੰਦਾ ਨਾਰਦ ਵੀ ਇਸ ਤਰ੍ਹਾਂ ਦਾ ਵੇਸ ਨਹੀਂ ਕਰਨਾ। ਤੇ ਇੱਥੇ ਕੰਤ ਸੁਹਾਗਣ ਚੱਲਣ ਆਪਣੇ ਪ੍ਰਭ ਦੀ ਰਜਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਮਿਹਰ ਨਜ਼ਰ ਉਠਾਈਆ। ਨਾਰਦ ਨੇ ਇਹ ਗੱਲਾਂ ਤੁਹਾਨੂੰ ਸਿੱਖਿਆ ਲਈ ਦਿੱਤੀਆਂ ਨੇ, ਸਾਰੀਆਂ ਸੱਚੀਆਂ। ਨਾਰਦ ਕੀ ਕਹਿੰਦਾ ਅਖੀਰ ਤੇ? ਨਾਰਦ ਕਹੇ ਜਨ ਭਗਤੋ ਮੇਰਾ ਨਾ ਕਰਿਓ ਗੁੱਸਾ, ਮੇਰਾ ਨਾ ਕਰਿਓ ਗੁੱਸਾ, ਗੁੱਸੇ ਵਾਲੀ ਨਾ ਗੱਲ ਸੁਣਾਈਆ, ਐਵੇਂ ਤਾ ਨਾ ਦਿਓ ਮੁੱਛਾਂ ਬਾਹਰੋਂ ਗੰਢ ਪਵਾਈਆ, ਪਹਿਲੋਂ ਆਪਣਾ ਅੰਦਰੋਂ ਪਵਿੱਤਰ ਕਰੋ ਜੁੱਸਾ, ਪਹਿਲੋਂ ਆਪਣਾ ਅੰਦਰੋਂ ਪਵਿੱਤਰ ਕਰੋ ਜੁੱਸਾ, ਜ਼ਮੀਰ ਲੋ ਬਦਲਾਈਆ, ਸਤਿਗੁਰ ਨਾਲ ਰਹੇ ਕੋਈ ਨਾ ਰੁੱਸਾ, ਮਨ ਮਮਤਾ ਨਾ ਦੇ ਦੁਹਾਈਆ। ਜਿੰਨਾ ਚਿਰ ਗੋਦੀ ਨਾ ਚੁੱਕੇ ਬਣਾ ਕੇ ਪੁੱਤਾ, ਜਿੰਨਾ ਚਿਰ ਗੋਦੀ ਨਾ ਚੁੱਕੇ ਬਣਾ ਕੇ ਪੁੱਤਾ, ਸੁੱਤ ਆਪਣੇ ਰੰਗ ਰੰਗਾਈਆ, ਓਨਾ ਚਿਰ ਉਸ ਦਾ ਭੇਵ ਗੁੱਝਾ। ਜਿੰਨਾ ਚਿਰ ਤੁਹਾਨੂੰ ਗੋਦੀ ਨਾ ਚੁੱਕੇ ਬਣਾ ਕੇ ਪੁੱਤਾ, ਉਸ ਵੇਲੇ ਸਮਝ ਲਓ ਕਿ ਇਸ ਦਾ ਭੇਵ ਗੁੱਝਾ ਹੈ। ਬਾਹਰੋਂ ਹੱਸ ਹੱਸ ਕੇ ਸਭ ਨੂੰ ਦੇ ਟਰਕਾਈਆ, ਬਾਹਰੋਂ ਹੱਸ ਹੱਸ ਕੇ ਸਭ ਨੂੰ ਦੇ ਟਰਕਾਈਆ। ਜਿਨ੍ਹਾਂ ਦੇ ਅੰਦਰ ਵੜ ਜਾਏ, ਜਿਨ੍ਹਾਂ ਦੇ ਅੰਦਰ ਵੜ ਜਾਏ, ਉਹਨਾਂ ਦਾ ਵਸਾ ਦੇਵੇ ਝੁੱਗਾ, ਝੁੱਗੀ ਅੰਦਰ ਡੇਰਾ ਲਾਈਆ। ਤੁਸੀਂ ਨਹੀਂ ਜਾਣਦੇ ਬਲੀਆ ਆ ਜੁਗਾਦੀ ਖੇਲ ਕਰੇ ਵਿੱਚ ਜੁਗਾਂ, ਗੁਰ ਅਵਤਾਰ ਪੈਗੰਬਰਾਂ ਨੂੰ ਭੁੰਬਲ ਭੂਸਿਆਂ ਵਿੱਚ ਭਵਾਈਆ। ਮੈਂ ਨਹੀਂ, ਉਹ ਨਾਰਦ ਕਹਿੰਦਾ ਮੈਂ ਵੀ ਇਹਦਾ ਮੁੱਦਾ ਨਹੀਂ ਸਮਝ ਸਕਿਆ। ਕਿਤੇ ਮਾਨ ਨਾ ਕਰਿਓ, ਅਸੀਂ ਇਹਨੂੰ ਪਿਆਉਂਦੇ ਤਾਜ਼ਾ ਚੋਕੇ ਦੁੱਧਾ, ਦੁੱਧਾ ਧਾਰੀ ਨਜ਼ਰੀ ਆਈਆ। ਇਹ ਹੱਥ ਨਾ ਆਇਆ ਕਦੇ ਕਿਸੇ ਉੱਤੇ ਵਸੁੱਧਾ, ਬੁੱਧ ਵਰਗੇ ਕਰ ਕਰ ਧਿਆਨ ਬੈਠੇ ਤਾੜੀਆਂ ਲਾਈਆ। ਇਹ ਤਾਂ ਤੁਹਾਡੇ, ਮੈਂ ਕਹਿੰਦਾ ਵੀ ਸਾਡੇ ਪਤਾ ਨਹੀਂ ਕਿਹੇ ਜਿਹੇ ਭਾਗ ਸੀ ਉਸ ਪ੍ਰਭੂ ਨੇ ਸਾਨੂੰ ਆਪਣੇ ਚਰਨਾਂ ਨਾਲ ਜੋੜਿਆ, ਆਪਣੇ ਦਰਸ ਦਿੱਤੇ। ਬੁੱਧ ਵਰਗੇ ਕਰ ਕਰ ਧਿਆਨ ਬੈਠੇ ਤਾੜੀਆਂ ਲਾਈਆ। ਜੇ ਇਹ ਆਪਣੇ ਆਪ ਚਾਹਵੇ ਤੇ ਚਮਾਰ ਜਲਾਹਿਆਂ ਦਾ ਬਣਾ ਦੇਵੇ ਗੁੱਡਾ, ਅਸਮਾਨਾਂ ਦੇ ਉੱਤੇ ਦੇ ਚੜਾਈਆ। ਇਹ ਨਹੀਂ ਜਾਣਦਾ ਭਾਵੇਂ ਕੋਈ ਅਮਰੂ ਨਥਾਵੇਂ ਵਰਗਾ ਹੋਵੇ ਬੁੱਢਾ, ਸੱਤਰੇ ਬਹੱਤਰੇ ਨੂੰ ਪਿਆਰ ਕਰਾਈਆ। ਕਿਤੇ ਖੁਸ਼ ਨਾ ਹੋ ਜਾਇਓ ਅਸੀਂ ਮੁੱਠੀਆਂ ਭਰਦੇ ਤੇ ਛਕਾਉਂਦੇ ਰੁੱਗਾ। ਕਿਤੇ ਖੁਸ਼ ਨਾ ਹੋ ਜਾਇਓ ਕਿ ਅਸੀਂ ਮੁੱਠੀਆਂ ਭਰਦੇ ਤੇ ਛਕਾਉਂਦੇ ਰੁੱਗਾ। ਬੜੀ ਸੇਵ ਕਮਾਈ ਆ, ਜਿੰਨਾ ਚਿਰ ਆਪਣਾ ਮਨ ਅੰਦਰੋਂ ਕਰੋਗੇ ਨਾ ਸੁੱਧਾ। ਕਿਤੇ ਕੋ ਅਸੀਂ ਸੇਵਾ ਕਰਦੇ, ਜਿਵੇਂ ਹੁਣ ਵੀਰ ਸਰਜੀਤ ਜੀ ਦੇ ਵੀ ਸੇਵਾ ਕਰਦੇ ਹੋ ਤੁਸੀਂ, ਜਾ ਕੇ ਉਹਨਾਂ ਦੇ ਪੈਰ ਨੱਪਦੇ ਹੋ, ਹੋਰ ਕਰਦੇ ਹੋ, ਪਾਤਸ਼ਾਹ ਵੀ ਦੱਸਦੇ ਹਨ, ਜਿੰਨਾ ਚਿਰ ਆਪਣਾ ਮਨ ਅੰਦਰੋਂ ਕਰੇ ਨਾ ਸ਼ੁੱਧਾ, ਇਹ ਸਾਧੂਆਂ ਵਾਂਗੂ ਭਰਮ ਵਿੱਚ ਕਦੇ ਨਾ ਆਈਆ। ਇਹ ਨਹੀਂ ਭਰਮ ਵਿੱਚ ਆਉਂਦਾ। ਇਹ ਚੰਗਾ ਖਾਣ ਪੀਣ ਵਾਲਾ ਨਹੀਂ ਗਿਜਾ, ਧੰਨੇ ਵਰਗੇ ਦੇ ਰੁੱਖੇ ਸੁੱਖੇ ਟੁਕੜੇ ਖਾ ਕੇ ਸੇਵ ਕਮਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਕਰੇ ਖਿਲ ਸਾਚਾ ਹਰ ਸਦ ਆਪਣਾ ਮੇਲ ਮਿਲਾਈਆ। ਸੋ ਮੇਰੇ ਵੀਰੋ ਤੇ ਭੈਣੋ, ਸਾਹਿਬ ਸੱਚੇ ਪਾਤਸ਼ਾਹ ਦੀ ਹਰ ਬਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਸਾਹਿਬ ਸੱਚੇ ਪਾਤਸ਼ਾਹ ਦਾ ਸੰਦੇਸ਼ ਨਾਰਦ ਰਾਹੀਂ ਤੇ ਸਾਹਿਬ ਸੱਚੇ ਪਾਤਸ਼ਾਹ ਦਾ ਪਿਆਰ ਕਿ ਤੁਹਾਨੂੰ ਗੋਦੀ ਚੁੱਕੇ, ਸਾਨੇ ਲਿਬੜਿਆ ਹੋਇਆਂ ਨੂੰ ਗੋਦੀ ਚੁੱਕਦਾ ਰਿਹਾ ਤੇ ਅਸੀਂ ਉਸ ਦੇ ਹੋ ਜਾਈਏ। ਇਹੀ ਸਾਡੀ ਇੱਛਾ ਹੈ ਕਿ ਉਸ ਦੇ ਬਣ ਕੇ ਰਹੀਏ, ਕਿਉਂਕਿ ਅੱਗੇ ਪਤਾ ਨਹੀਂ ਸਮਾਂ ਕਿਸ ਤਰ੍ਹਾਂ ਚੇਂਜ ਹੋ ਜਾਣਾ, ਬਦਲ ਜਾਣਾ ਹੈ। ਜਦੋਂ ਸਮਾਂ ਬਦਲ ਗਿਆ, ਦੁਨੀਆ ਰੋਵੇਗੀ ਮਾਰ ਕੇ ਧਾਈ। ਉਹ ਧਾਈ ਮਾਰਨ ਵਾਲਿਓ, ਧਵਲ ਤੇ ਬੈਠਾ ਮਾਹੀ ਨਜ਼ਰ ਕਿਸੇ ਨਾ ਆਈ। ਉਹ ਧਵਲ ਤੇ ਆਇਆ ਸੀ, ਉਹਦੇ ਸਿੱਖ ਉੱਚੀ ਉੱਚੀ ਤੁਹਾਨੂੰ ਕਹਿੰਦੇ ਸੀ ਉਹ ਧਰਤੀ ਤੇ ਆ ਗਿਆ ਸੀ, ਅਰਸ਼ਾਂ ਦਾ ਮਾਲਕ, ਤੇ ਉਦੋਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਸੋ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਹਰ ਬਾਣੀ ਪੜ੍ਹਦੇ ਹਾਂ ਤੇ ਸਾਹਿਬ ਸੱਚੇ ਪਾਤਸ਼ਾਹ ਦੇ ਹਰ ਬਾਣੀ ਵਿੱਚੋਂ ਆਪਣੇ ਵਿਚਾਰ ਸਾਂਝੇ ਕਰਦੇ ਹਾਂ। ਕੋਈ ਗਲਤੀਆਂ ਹੋ ਜਾਂਦੀਆਂ ਨੇ ਤੁਹਾਡੇ ਪਾਸੋਂ, ਸਾਹਿਬ ਸੱਚੇ ਪਾਤਸ਼ਾਹ ਪਾਸੋਂ ਮਾਫੀ ਮੰਗਦਾ ਹੋਇਆ ਫਿਰ ਬੇਨਤੀ ਕਰਾਂਗਾ ਕਿ ਮੇਰੇ ਸਾਰੇ ਵੀਰੋ ਤੇ ਭੈਣੋ, ਉਸ ਪਾਤਸ਼ਾਹ ਦੇ ਉਸ ਨੂੰ ਆਪਣਾ ਪਿਤਾ ਸਮਝਦੇ ਹੋਏ ਉਸ ਦੇ ਜੈਕਾਰੇ ਉੱਚੀ ਆਵਾਜ਼ ਵਿੱਚ ਲਗਾਉਣੇ ਹਨ। ਜਿਵੇਂ ਭੈਣ ਜੀ ਵੀ ਕਹਿ ਕੇ ਗਏ, ਜੇ ਜੈਕਾਰਾ ਲਾਓਗੇ ਗਰਜ ਗਰਜ ਤੁਹਾਡੀ ਪੂਰ ਕਰਾਈ ਆ। ਗਰਜ ਕੇ ਲਗਾਉਣਾ ਹੈ ਜੈਕਾਰਾ, ਜੀਰੇ ਜੀਰੇ ਵਾਲਿਆਂ ਨੂੰ ਪਤਾ ਲੱਗੇ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।